ਟੂ ਵੀਲਰ ਦੇ ਤਿੰਨ ਤਿੰਨ ਚਾਰ ਚਾਰ ਥੋੜ੍ਹੋ ਪਾਉਂਗੇ।
ਅਸੀਂ ਤਾਂ ਜਨਰਲੀ ਬਹਿੰਦੇ ਹੀ ਨਹੀਂ ਸਰ।
ਕੋਈ ਗੱਲ- ਅੱਜ ਬੈਠੇ ਆ।
ਅੱਜ ਬੈਠੇ ਸੀ ਸਰ।
ਅੱਜ ਹੀ ਤੁਹਾਨੂੰ ਰੋਕਿਆ ਸੀ, ਅੱਗੇ ਰੋਕਿਆ ਕਦੇ? ਘਰੇ ਕੀ ਕਰਦੇ ਆ ਪੁੱਤਰ? ਸਕੂਟਰੀ ਤੁਹਾਡੀ ਰੋਡ ਤੇ ਫਿਰਦੀ ਆ, ਕਾਗਜ਼ ਘਰੇ ਰੱਖੇ ਆ, ਬੈਠੇ ਤਿੰਨ ਜਾਣੇ, ਟ੍ਰਿਪਲ ਰਾਈਡਿੰਗ ਆ, ਇਹਨਾਂ ਚਲਾਨ ਕੱਟਦੇ ਬਈ। ਅੱਜ ਜਿਹੜਾ ਹੋਲੀ ਦਾ ਤਿਉਹਾਰ ਕਰਕੇ ਨਾਕਾ ਲਾਇਆ ਵੀ ਕੋਈ ਮੰਡੀਰ ਹੁੱਲੜਬਾਜੀ ਨਾ ਕਰੇ ਜਾਂ ਕੋਈ ਲੜਾਈ ਲੜਾਈ ਝਗੜਾ ਨਾ ਹੋਵੇ, ਇਸ ਕਰਕੇ ਸਾਡੇ ਆਲ ਫਿਰੋਜ਼ਪੁਰ ਦੇ ਵਿੱਚ ਸਿਟੀ ਤੇ ਕੈਂਟ ਦੇ ਵਿੱਚ ਅਲੱਗ-ਅਲੱਗ ਪੁਆਇੰਟਾਂ ਦੇ ਨਾਕੇ ਲੱਗੇ ਹੋਏ ਆ ਤੇ ਜਿਹੜਾ ਮੇਰਾ ਪੀਸੀਆਰ ਸਟਾਫ ਆ, ਸਾਰਾ ਆਪੋ ਆਪਣੀਆਂ ਬੀਟਾਂ ਦੇ ਵਿੱਚ ਰਾਉਂਡ ਕਰ ਰਹੇ ਨੇ। ਕੁੱਲ ਕਰੀਬ ਹੈਗੇ ਆ ਛੇ ਨਾਕੇ ਸਿਟੀ 'ਚ ਆ ਤੇ ਪੰਜ ਨਾਕੇ ਹੈਗੇ ਆ ਜਿਹੜੇ ਸੀਲਿੰਗ ਦੇ ਵਿੱਚ ਆ। ਚਲਾਨ ਵੀ ਕੱਟੇ ਜਾ ਰਹੇ ਆ, ਜਿਹੜੇ ਕੋਈ ਟ੍ਰਿਪਲ ਰਾਈਡਿੰਗ ਆ ਜਾਂ ਬਗੈਰ ਨੰਬਰ ਆ ਕੋਈ ਮੋਟਰਸਾਈਕਲ ਵਗੈਰਾ, ਉਹਨਾਂ ਦੇ ਚਲਾਨ ਵੀ ਕੀਤੇ ਜਾ ਰਹੇ ਆ। ਕੱਲ ਕੱਲ ਅਸੀਂ ਕਰੀਬ ਤੇਰਾਂ ਚਲਾਨ ਕੀਤੇ ਗਏ ਮੈਂ ਖੁਦ। ਬਾਕੀ ਨਾਕਿਆਂ ਦੇ ਵੱਖ-ਵੱਖ ਉਹਨਾਂ ਨੇ ਆਪਦੇ ਵੱਖਰੇ ਕੀਤੇ ਸੀਗੇ, ਜਿਹੜੇ ਮ- ਅਸੀਂ ਆਪਦੇ ਕੀਤੇ ਉਹ ਤੇਰਾਂ ਕੀਤੇ। ਅੱਜ ਕਰੀਬ ਅਸੀਂ ਸੱਤ ਅੱਠ ਕਰਤੇ ਆ, ਬਾਕੀ ਅਜੇ ਕੰਮ ਜਾਰੀ ਆ ਤੇ ਕਰ ਰਹੇ ਆ। ਉਹਨਾਂ ਨੂੰ ਸਾਡੀ ਇਹ ਆ ਬਈ ਛੋਟੇ ਬੱਚਿਆਂ ਨੂੰ ਬਈ ਆਪਦੀ ਹੁੱਲੜਬਾਜੀ ਨਾ ਕਰਨ, ਜਿਹੜੇ ਆਪਦੇ ਡਾਕੂਮੈਂਟ ਰੱਖਣ, ਜਿਹਦੇ ਕੋਲੇ ਕੋਈ ਡਰਾਈਵਰੀ ਲਾਇਸੈਂਸ ਹੈਗਾ ਉਹ ਹੀ ਆਪਦਾ ਮੋਟਰਸਾਈਕਲ ਚਲਾਵੇ। ਜਿਹੜੇ ਬੱਚਿਆਂ ਨੂੰ ਆਪਦੇ ਫੈਮਿਲੀ ਨੂੰ ਚਾਹੀਦਾ ਬਈ ਆਪਦੇ ਬੱਚਿਆਂ ਨੂੰ ਮੋਟਰਸਾਈਕਲ ਨਾ ਦੇਣ। ਬਿਲਕੁਲ ਨਹੀਂ ਜੀ, ਕਿਸੇ ਦੀ ਸਿਫਾਰਿਸ਼ ਨਹੀਂ ਮੰਨਾਂਗੇ। ਜਿਹੜਾ ਕੋਈ ਹੁੱਲੜਬਾਜੀ ਕਰੂਗਾ ਜਾਂ ਟ੍ਰਿਪਲ ਰਾਈਡਿੰਗ ਆ, ਅਸੀਂ ਉਹਨੂੰ ਨਹੀਂ ਬਖਸ਼ਾਂਗੇ।